ਜੀ ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਊਗਾ। ਤੇ ਅੱਜ ਆਏ ਆ ਅਸੀਂ ਹੁਸ਼ਿਆਰਪੁਰ ਦੇ ਜੰਗਲਾਂ ਵਿੱਚ ਤੇ ਦੋ ਤਿੰਨ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਸੀ ਮਾਝੀ ਦੇ ਜੰਗਲਾਂ ਚੋਂ, ਮਾਝੀ ਪਿੰਡ ਦੇ ਜੰਗਲਾਂ ਚੋਂ। ਤੇ ਸਾਡਾ ਵੀ ਮਨ ਸੀ, ਮੈਂ ਕਿਹਾ ਉਹਨਾਂ ਦੀ ਬਾਬਾ ਜੀ ਦੇ ਦਰਸ਼ਨ ਕਰਕੇ ਆਈਏ ਜਿਹੜਾ ਦਰਖਤ ਦੇ ਉੱਤੇ ਰਹਿੰਦੇ ਆ। ਉੱਥੇ ਜਾਣਾ ਥੋੜਾ ਨਾਮੁਮਕਿਨ ਸੀ ਕਿਉਂਕਿ ਸਾਡੇ ਕੋਲ ਗੱਡੀ ਹੈਗੀ ਆ ਛੋਟੀ, ਉੱਥੇ 4x4 ਗੱਡੀ ਜਾਂਦੀ ਆ ਜਾਂ ਬਾਈਕ ਹੁੰਦੀ ਹੈ ਨਾ, ਟੂ ਵੀਲਰ। ਤੇ ਅੱਗੇ ਪਾਣੀ ਵੀ ਆ, ਪੱਥਰ ਵੀ ਆ, ਉੱਥੇ ਤੱਕ ਤਾਂ ਨਹੀਂ ਪਹੁੰਚ ਹੋਇਆ। ਤੇ ਇੱਥੇ ਜੰਗਲ ਉਸ ਤੋਂ ਪਹਿਲਾਂ ਹੀ ਇੱਕ ਜਿੱਥੋਂ ਜੰਗਲ ਸਟਾਰਟ ਹੀ ਹੁੰਦਾ ਆ, ਤੇ ਉੱਥੇ ਉਹਨਾਂ ਦੇ ਪਿੰਡ ਦੇ ਲੋਕੀ ਆ, ਉਹਨਾਂ ਦੇ ਨਾਲ ਕਰਦੇ ਉਹਨਾਂ ਦੇ ਬਾਰੇ ਗੱਲਾਂ ਬਾਤਾਂ। ਤੇ ਹੋ ਸਕਿਆ ਤਾਂ ਕੋਈ ਬਾਈਕ ਦਾ ਪ੍ਰਬੰਧ ਹੋ ਗਿਆ ਤਾਂ ਉੱਥੇ ਜ਼ਰੂਰ ਚੱਲਾਂਗੇ, ਨਹੀਂ ਤਾਂ ਤਦ ਤੱਕ ਉਹਨਾਂ ਦੇ ਪਿੰਡ ਦੇ ਲੋਕਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਇਹ ਤੁਹਾਡੇ ਏਰੀਆ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਜਿਹੜੇ ਬਾਬਾ ਜੀ ਰਹਿੰਦੇ ਦਰਖਤ ਦੇ ਉੱਤੇ। ਤੇ ਮਿਲੇ ਤੁਸੀਂ ਕਦੀ ਉਹਨਾਂ ਨੂੰ?
ਹੋਰ ਹੋਰ ਜੀ, ਮੈਂ ਉਹ ਤਾਂ ਮਿਲਦੇ ਰਹੇ।
ਆਹ ਫੜ ਲਓ ਮਾੜਾ ਜਿਹਾ।
ਮਿਲਦੇ ਰਹੀਦਾ ਜੀ।
ਅੱਛਾ, ਮਿਲਦੇ ਰਹਿੰਦੇ ਆ?
ਹੋਰ ਹੋਰ।
ਤੁਰੇ ਆਓ ਮਾੜਾ ਮਾੜਾ।
ਹਾਂਜੀ, ਉਹ ਤਾਂ ਸਾਡੇ ਕੋਲ ਇੱਥੇ ਆਉਂਦੇ ਰਹਿੰਦੇ ਜੀ।
ਅੱਛਾ, ਤੁਹਾਡੇ ਕੋਲ ਆਉਂਦੇ ਰਹਿੰਦੇ ਆ।
ਹਾਂਜੀ।
ਅੱਛਾ, ਕੀ ਉਹਨਾਂ ਦੀ ਕੀ ਹਿਸਟਰੀ ਕੀ ਆ, ਕਹਾਣੀ ਪੂਰੀ ਕੀ ਆ, ਉਹ ਜੰਗਲਾਂ 'ਚ ਕਿਉਂ ਰਹਿੰਦੇ ਆ, ਦਰਖਤ ਉੱਤੇ ਕਿਉਂ ਰਹਿੰਦੇ ਆ?
ਮੈਂ ਦੱਸਦਾ ਜੀ ਤੁਹਾਨੂੰ, ਚੱਕਰ ਇਹ ਆ ਜੀ, ਉਹ ਹਲਕਾ ਹੁੰਦਾ ਨਾ ਜੀ।
ਅੱਛਾ ਜੀ।
ਉਹ ਲੱਗ ਪਿਆ ਕਿਤੇ ਚੇਲੇ ਤੋਂ ਚਲਿਆਈ ਸਿੱਖਣ।
ਅੱਛਾ ਜੀ।
ਚਲਿਆਈ ਸਿੱਖਣ ਤੇ ਬਜਾਏ ਉਹ ਸਿੱਖੀ ਤਾਂ ਕੀ ਕੀ ਉਖੜ ਗਿਆ।
ਅੱਛਾ, ਉਖੜ ਗਿਆ।
ਉਖੜ ਗਿਆ, ਉਸ ਦੇ ਵਿੱਚ ਚਲਿਆਈ ਕਰਨੀ ਬੜੀ ਔਖੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਉਥੋਂ ਉਖੜ ਗਿਆ, ਉਦੋਂ ਦਾ ਉਹਦਾ ਐਸਾ ਦਿਮਾਗ ਦੇ ਵਿੱਚ ਦੂਆ ਹੋਇਆ। ਤੇ ਬਸ ਉਹ ਇਦਾਂ ਹੀ ਬਸ ਭੰਗ ਭੂੰਗ ਪੀ ਜਾਂਦਾ, ਭੰਗ।
ਅੱਛਾ, ਭੰਗ ਪੀਂਦੇ ਆ।
ਭੰਗ ਪੀਂਦਾ ਸਿਗਰਟਾਂ ਭਰ ਕੇ, ਬਸ ਉਹਦੇ ਸਹਾਰੇ ਦਾ ਉੱਥੇ।
ਨਹੀਂ, ਮੈਨੂੰ ਤਾਂ ਇਹ ਵੀ ਸੁਣਨ ਨੂੰ ਮਿਲਿਆ, ਕਹਿੰਦੇ ਉਹਨੇ ਗੁਫਾ ਵੀ ਬਣਾਈ ਹੋਈ ਆ, ਗੁਫਾ 'ਚ ਵੀ ਰਹਿੰਦਾ ਆ।
ਗੁਫਾ ਟਿੱਬਾ ਕੋਰ ਕੇ ਉਹਦੇ ਵਿੱਚ ਐਵੇਂ ਸੁਰੰਗ ਜਿਹੀ ਥੋੜੀ ਜਿਹੀ ਬਣਾ ਕੇ ਉਹਦੇ ਵਿੱਚ ਏਦਾਂ ਵੜ ਜਾਂਦਾ ਸੀਗਾ।
ਅੱਛਾ ਜੀ।
ਵੜ ਜਾ, ਉੱਦਾਂ ਤਾਂ ਉੱਥੇ ਟੀਨਾਂ ਪਈਆਂ, ਕਮਰਾ ਪਿਆ, ਲੰਗਰ ਲੱਗਦਾ ਹਰੇਕ ਸਾਲ।
ਅੱਛਾ, ਲੰਗਰ ਲੱਗਦਾ ਹੈ।
ਹਾਂਜੀ, ਭੰਡਾਰਾ ਹੁੰਦਾ ਉੱਥੇ।
ਤੇ ਫਿਰ ਖਾਣ ਪੀਣ ਨੂੰ ਵੀ ਸੁਣਿਆ ਸੀ ਵੀ ਖਾਂਦੇ ਪੀਂਦੇ ਵੀ ਉਹ ਜੰਗਲਾਂ 'ਚੋਂ ਹੀ ਆ ਜਾਂ ਲਿਜਾਂਦੇ ਪਿੰਡ 'ਚੋਂ?
ਪਿੰਡ ਚੋਂ ਲਿਜਾਂਦੇ ਆ ਜੀ, ਜੰਗਲ ਚੋਂ ਉੱਥੋਂ ਕਿੱਥੋਂ ਲੈਣਾ ਜੀ?
ਅੱਛਾ।
ਉਹ ਉੱਥੋਂ ਕਿੱਥੋਂ ਲੈਣਾ ਜੀ, ਉਹ ਤੇ ਉੱਥੋਂ ਘਰੋਂ ਪਿੰਡ ਲੈ ਕੇ ਜਾਂਦਾ ਜੀ।
ਅੱਛਾ, ਪਿੰਡ 'ਚੋਂ ਹੀ ਜਾਂਦਾ ਸਾਰਾ ਕੁਝ ਹੈ।
ਪਿੰਡ ਆਣਾ ਉਹਨੇ ਦਿਹਾੜੀਆਂ ਕਰਕੇ, ਇਹ ਨਹੀਂ ਕਿਸੇ ਦਾ ਨਹੀਂ।
ਹਾਂ।
ਦਿਹਾੜੀਆਂ ਕਰਕੇ ਉਹ ਫਿਰ ਉਹਦਾ ਬੈਗ ਭਰ ਕੇ ਰਾਸ਼ਨ ਦਾ ਲੈ ਜਾਣਾ।
ਅੱਛਾ।
ਜਦ ਉਹ ਖਤਮ ਹੋਣਾ ਫਿਰ ਪਿੰਡ ਨੂੰ ਆ ਜਾਣਾ।
ਓ ਅੱਛਾ, ਗੁੱਡ।
ਜੋ ਬੀੜੀਆਂ ਬੂੜੀਆਂ, ਜੋ ਕੀ ਆਪਣਾ ਖਾਣ ਪੀਣ ਦਾ ਸਮਾਨ ਸਾਰਾ ਲੈ ਜਾਣਾ।
ਅੱਛਾ, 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 ਠੀਕ ਆ। ਪਰ ਜਿੱਦਾਂ ਮਰਜ਼ੀ ਆ, ਤੁਹਾਡਾ ਏਰੀਆ ਵਾਇਰਲ ਕਰਤਾ ਉਸ ਬੰਦੇ ਨੇ।
ਹਾਂਜੀ, ਹਾਂਜੀ, ਇਹ ਤਾਂ ਹੈ ਜੀ, ਇਹ ਤਾਂ।
ਮਾਝੀ ਵਾਲਾ ਬਾਬਾ।
ਵੈਸੇ ਜੀ ਇੱਕ ਚੀਜ਼ ਹੋਰ ਵੀ ਹੈ ਜੀ, ਰਾਤ ਨੂੰ ਵੀ ਉੱਥੇ ਕੋਈ ਜੰਗਲ ਦੇ ਵਿੱਚ ਦਿਲ ਵਾਲਾ ਹੀ ਰਹਿ ਸਕਦਾ।
ਹਾਂ, ਸਭ ਤੋਂ ਵੱਡੀ ਗੱਲ ਇਹ ਆ।
ਕਿਉਂ ਜਾਨਵਰ
ਦੇਖੋ, ਆਹ ਜੰਗਲ 'ਚ ਖੜੇ ਆ, ਇਹ ਥੋੜਾ ਜਿਹਾ ਨਾ ਓਨਾ ਸੰਘਣਾ ਜੰਗਲ ਨਹੀਂ ਹੈਗਾ, ਪਰ ਇੱਥੇ ਵੀ ਭੈ ਆਉਂਦਾ ਜੇ ਬੰਦਾ ਇਕੱਲਾ ਆਵੇ ਉਹ ਪਹਾੜੀ ਆ।
ਹਾਂਜੀ। ਹਾਂਜੀ, ਹਾਂਜੀ। ਉਹ ਤਾਂ ਪਹਾੜੀ ਆ। ਪਹਾੜੀ ਆ।
ਹਾਂ।
ਉੱਥੇ ਸਭ ਕੁਝ, ਬਾਘ ਵੀ ਆ, ਸਭ ਕੁਝ ਆ, ਬਾਘ ਇੱਥੇ ਵੀ ਘੁੰਮਦੇ ਆ।
ਅੱਛਾ, ਬਾਘ ਇੱਥੇ ਵੀ ਘੁੰਮਦੇ ਆ।
ਘੁੰਮਦੇ ਆ, ਹਾਂਜੀ।
ਠੀਕ ਹੈ।
ਸਭ ਕੁਝ ਆ।
ਠੀਕ, ਠੀਕ।
ਸਿਰਫ ਆ ਭੰਗ ਦੇ ਨਸ਼ੇ ਦੇ।
ਉਹ ਲੋਰ 'ਚ ਹੀ ਆ ਨਾ।
ਲੋਰ ਚ ਆਪਣੇ ਬਸ ਉਹਨੇ ਆ ਬਾਬੇ ਬਿਆਸ ਵਾਲਿਆਂ ਦੇ ਮੋਬਾਈਲ ਚ ਭਰਿਆ ਆ ਸਤਸੰਗ।
ਅੱਛਾ।
ਉਹ ਲਾ ਰੱਖਣਾ, ਉਹ ਸੁਣੀ ਜਾਣਾ।
ਅੱਛਾ।
ਬਸ ਇਦਾਂ ਦਾ ਉਹਦੇ ਕੋਲ ਕੰਮ ਆ, ਉਹ ਨਹੀਂ ਬੰਦ ਕਰਨਾ।
ਠੀਕ।
ਬਾਬਾ ਜੀ ਸਵਾਲ ਜਦੋਂ ਕਰਦੇ ਆ ਸਤਸੰਗ ਤੋਂ ਬਾਅਦ ਬੱਚਿਆਂ ਨੂੰ, ਉਹ ਸੁਣੀ ਜਾਣੇ ਉਹਨੇ।
ਹਾਂਜੀ, ਹਾਂਜੀ।
ਬਸ ਇਦਾਂ ਦੇ ਉਹ ਬਸ ਇਦਾਂ ਦੇ ਸੁਣਦਾ, ਹੋਰ ਨਹੀਂ ਕੁਝ।
ਠੀਕ, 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 ਠੀਕ। ਚਲੋ, ਬਹੁਤ ਵਧੀਆ ਗੱਲ ਆ।
ਹਾਂਜੀ, ਹਾਂਜੀ।
ਤੇ ਹੁਣ ਅਸੀਂ ਜੇ ਜਾਣਾ ਹੋਵੇ ਮਿਲਣ ਉਹਨਾਂ ਨੂੰ ਤਾਂ ਕੀ ਕਰੀਏ? ਹੁਣ ਤੁਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਵੀ ਆਪਣੀ ਗੱਡੀ ਇਹ ਜਾਣੀ ਨਹੀਂ।
ਗੱਡੀ ਤਾਂ ਜਾਣੀ ਨਹੀਂ।
ਹੈ ਨਾ?
ਹਾਂਜੀ।
4x4 ਚਾਹੀਦੀ ਹੈ ਨਾ।
4x4 ਜਾਂ ਟਰੈਕਟਰ ਹੋਵੇ ਜਾਂ ਫਿਰ ਮੋਟਰਸਾਈਕਲ ਹੋਵੇ।
ਤੇ ਅਗਲੇ ਗੇੜੇ ਆਉਂਦੇ ਆ ਟੂ ਵੀਲਰ ਲੈ ਕੇ।
ਕੋਈ ਨਹੀਂ।
ਤੇ ਉਹਦੇ ਵਿੱਚ ਚੱਲਦੇ ਆ ਆਪਾਂ ਫਿਰ।
ਚੱਲ ਚਲਾਂਗੇ।
ਕੀ ਨਾਂ ਕੀ ਉਹਨਾਂ ਦਾ ਦੱਸਿਆ?
ਮੇਰਾ ਨਾਂ ਜੀ?
ਨਹੀਂ, ਉਹਨਾਂ ਦਾ।
ਉਹ ਕਸ਼ਮੀਰ।
ਕਸ਼ਮੀਰ, ਕਸ਼ਮੀਰ, ਕਸ਼ਮੀਰ। ਤੁਸੀਂ ਵੀ ਜਾਂਦੇ ਹੁੰਦੇ ਉਹਨਾਂ ਨੂੰ ਮਿਲਣ?
ਜਾਂਦੇ, ਸਾਡੇ ਕੋਲ ਆਉਂਦੇ ਜਾਂਦੇ।
ਅੱਛਾ।
ਤੇ ਪਹਿਲੇ ਦੇਖ ਲਓ, ਇੰਨਾ ਕਾਰੀਗਰ ਸੀ ਲੱਕੜੀ ਦਾ ਉਹ, ਦਰਵਾਜ਼ਿਆਂ ਬੂਹਿਆਂ ਦਾ।
ਹਾਂ, ਇੱਕ ਮਿੰਟ। ਅੱਛਾ ਜੀ।
ਦਰਵਾਜ਼ਿਆਂ ਬੂਹਿਆਂ ਦਾ ਕਾਰੀਗਰ ਸੀ, ਕੰਧਾਂ ਦਾ।
ਅੱਛਾ, ਦਿਮਾਗ ਕਾਰੀਗਰ, ਅੱਛਾ, ਠੀਕ ਆ ਜੀ।
ਉਸ ਤੋਂ ਬਾਅਦ ਇਸ ਕੰਮ 'ਚ ਪੈ ਗਿਆ।
ਹਾਂ, ਨਹੀਂ, ਫੇਰ ਬਾਬਾ ਬਣ ਗਿਆ।
ਫੇਰ ਬਾਬਾ ਬਣ ਗਿਆ।
ਬਾਬਾ ਉੱਦਾਂ ਫੇਰ, ਦਾੜ੍ਹੀ ਰੱਖੀ।
ਹਾਂ।
ਅੱਛਾ, ਉਦਾਂ ਹੀ ਦਾੜ੍ਹੀ ਰੱਖ ਕੇ ਬਾਬਾ ਬਣ ਗਿਆ ਜਾਂ ਸੱਚੀ ਬਾਬਾ ਬਾਬੇ ਬਣਾ?
ਨਹੀਂ, ਨਹੀਂ, ਨਹੀਂ।
ਅੱਛਾ, ਉਦਾਂ ਹੀ ਬਾਬਾ ਕਹਿਣ ਲੱਗ ਪਏ।
ਪਹਿਲੇ ਉੱਥੇ ਗੁਫਾ 'ਚ ਕੱਢੀ
ਬਾਬਾ ਹੀ ਕਹਿਣਾ ਜੀ, ਉੱਥੇ ਰਹਿੰਦੇ ਸਾਰਿਆਂ ਨੇ ਬਾਬਾ ਹੀ।
ਫੇਰ ਬਾਬਾ ਹੀ ਕਹਿਣਾ ਪਿਆ।
ਅੱਛਾ ਜੀ।
ਤੇ ਫੇਰ ਗੁਫਾ 'ਚੋਂ ਲੈਣਾ।
ਹਾਂਜੀ।
ਪਹਿਲੇ ਪਹਿਲੇ ਗੁਫਾ ਕੱਢੀ ਉਹਨੇ।
ਅੱਛਾ।
ਗੁਫਾ 'ਚ ਰਿਹਾ, ਏਦਾਂ ਮੂਹਰੇ ਵੱਟਾ ਲਾ ਲੈਣਾ, ਬੈਠਾ ਵੀ ਰਹਿੰਦਾ ਸੀ।
ਨਹੀਂ, ਦੇਖੋ, ਹੈ ਤਾਂ ਜਿਗਰੇ ਵਾਲਾ ਹੀ ਕੰਮ। ਜੰਗਲ ਦੇ ਵਿੱਚ ਭਾਵੇਂ ਤੁਸੀਂ ਭੰਗ ਦੀ ਲੋਰ 'ਚ ਹੀ ਆ, ਪਰ ਜੰਗਲ ਦੇ ਵਿੱਚ ਹਰ ਵੇਲੇ ਰਹਿਣਾ ਹੈ ਤਾਂ ਜਿਗਰੇ ਦਾ ਕੰਮ।
ਬਹੁਤ ਜਿਗਰੇ ਦਾ।
ਹੈ ਨਾ ਜੀ?
ਬਹੁਤ ਜਿਗਰੇ ਦਾ।
ਹੁਣ ਤੁਸੀਂ ਆਏ ਆ, ਤੁਸੀਂ ਅਣਜਾਣ ਬੰਦੇ ਆ, ਤੁਸੀਂ ਕਹੋ ਵੀ ਅਸੀਂ ਇੱਥੇ ਨੂੰ ਵੜ ਜਾਈਏ, ਤੁਸੀਂ ਨਹੀਂ ਵੜ ਸਕਦੇ।
ਨਾ, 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 ਨਾ।
ਅਸੀਂ ਇਕੱਲਿਆਂ ਨੇ ਵੀ ਘੁੰਮ ਲੈਣਾ।
ਭੇਤੀ ਆ ਤੁਸੀਂ।
ਸਾਨੂੰ ਕੋਈ ਡਰ ਨਹੀਂ।
ਤੁਸੀਂ ਭੇਤੀ ਆ।
ਸਾਡੇ ਕੋਈ ਮਨ 'ਚ ਡਰ ਨਹੀਂ।
ਜੀ, ਜੀ, ਜੀ।
ਸਾਨੂੰ ਕੋਈ ਡਰ ਹੈ ਨਹੀਂ।
ਬਿਲਕੁਲ, ਬਿਲਕੁਲ।
ਸਾਨੂੰ ਪਤਾ ਇੱਥੇ ਕੁਛ ਨਹੀਂ। ਹਾਂ। ਤੇ ਜੇ ਜਾਨਵਰ ਬਾਘ ਨੂੰ ਨਿਕਲਣਾ ਵੀ ਤਾਂ ਰਾਤ ਨੂੰ ਨਿਕਲਣਾ, ਦਿਨੇ ਤਾਂ।
ਅੱਛਾ, ਦਿਨੇ ਬਾਘ ਨਹੀਂ ਨਿਕਲਦਾ?
ਦਿਨੇ ਨਹੀਂ।
ਅੱਛਾ, ਬਾਘ ਹੈਗਾ ਇੱਥੇ?
ਹੈਗਾ, ਹੈਗਾ।
ਅੱਛਾ।
ਬਾਘ, ਸੂਰ, ਸਭ ਕੁਛ।
ਚਲੋ, ਸੂਰ ਤਾਂ ਆਮ ਹੀ ਤੁਰੇ ਫਿਰਦੇ ਆ ਹੁਣ।
ਸਾਂਭਰ, ਬਣ ਬੱਕਰੇ, ਸਭ ਕੁਛ ਜਾਨਵਰ ਆ, ਸਾਰੇ ਜਾਨਵਰ ਆ।
ਅੱਛਾ, ਬਾਘ ਫਿਰਦੇ ਆ?
ਹਾਂਜੀ। ਰਾਤ ਨੂੰ ਘੁੰਮਣਾ।
ਓਕੇ, ਤੇ ਇਦਾਂ ਕੋਈ ਨੁਕਸਾਨ ਤਾਂ ਨਹੀਂ ਕਰਦੇ?
ਨੁਕਸਾਨ
ਮਾਰ ਲੈਂਦੇ ਪਸ਼ੂ, ਕੋਈ ਆ ਗਿਆ ਹੱਥ ਕੱਲਾ, ਉਹ ਮਾਰ ਲੈਣਾ, ਜੇ ਇਕੱਠੇ ਆ ਤਾਂ ਨਹੀਂ, ਕੱਲਾ ਪਸ਼ੂ ਆ ਤਾਂ ਉਹਨੂੰ ਮਾਰ ਲੈਣਾ।
ਅੱਛਾ।
ਜਾਨਵਰ ਆ, ਸੂਰ ਸਾਰ ਮਾਰ ਕੇ ਖਾ ਲੈਂਦੇ ਆ।
ਓਕੇ, ਓਕੇ। ਇਦਾਂ ਮਤਲਬ ਕਿ ਰਾਹ ਜਾਂਦੇ ਨੂੰ ਕਦੀ ਇਦਾਂ ਨਹੀਂ?
ਇਦਾਂ ਨਹੀਂ, ਇਦਾਂ ਪਾਸੇ ਹੋ ਜਾਊਂਗਾ।
ਅੱਛਾ।
ਬੰਦੇ ਤੋਂ ਡਰਦੀ ਹਰੇਕ ਚੀਜ਼।
Very good. ਚਲੋ, ਤੁਹਾਨੂੰ ਭੇਤੀ ਆ ਨਾ, ਤੁਸੀਂ ਇੱਥੇ ਰਹਿੰਦੇ ਆ। ਅੱਛਾ, ਇੱਕ ਚੀਜ਼ ਆ ਮੈਂ ਦੇਖਣੀ ਆ ਤੁਹਾਡੀ, ਉਹ ਤੁਸੀਂ ਨਾ ਲਿਫਾਫਾ ਪਾਇਆ ਹੋਇਆ ਉਹ, ਇਹ ਮੈਨੂੰ ਤਾਂ ਪਾਪੂਲਰ ਵਾਂਗੂ ਹੀ ਲੱਗਦੀ ਹੈ ਚਿੱਟੀ ਜਿਹੀ ਤਾਂਹ ਨੂੰ। ਇਹਦੇ ਉੱਤੇ ਲਿਫਾਫਾ ਕਾਹਤੇ ਬੰਨ੍ਹਿਆ ਹੋਇਆ ਤੁਸੀਂ?
ਇਹ ਜੀ ਕੋਰੇ ਵਾਸਤੇ ਜੀ, ਕੋਰਾ ਠੰਡ।
ਕੋਰੇ ਵਾਸਤੇ।
ਇਹ ਸੁਕਾ ਦਿੰਦਾ ਜੀ।
ਇਹ ਹੈ ਕੀ ਆ?
ਸਾਗਵਾਨ ਜੀ।
ਅੱਛਾ, ਸਾਗਵਾਨ ਦੀ ਲੱਕੜ ਆ।
ਸਾਗਵਾਨ ਦਾ ਬੂਟਾ।
ਆ ਜਾਓ, ਸਾਗਵਾਨ ਦਾ ਬੂਟਾ ਦਿਖਾਉਂਦੇ ਆ ਹੁਸ਼ਿਆਰਪੁਰ ਦੇ ਜੰਗਲਾਂ ਵਿੱਚ, ਮਾਝੀ ਪਿੰਡ ਦੇ ਵਿੱਚ।
ਇਹ ਸਾਗਵਾਨ ਦਾ ਬੂਟਾ ਜੀ।
ਮੈਂ ਦੇਖਿਆ ਨਹੀਂ ਆਪਣੇ ਏਰੀਏ ਦੇ ਵਿੱਚ ਸਾਗਵਾਨ ਦਾ ਬੂਟਾ ਵੈਸੇ।
ਨਹੀਂ, ਹੈਗੇ ਆ, ਸ਼ਹਿਰ 'ਚ ਹੈਗੇ ਦੋ ਚਾਰ ਜੀ ਕਿਤੇ।
ਬਹੁਤ ਘੱਟ ਆ, ਬਹੁਤ ਰੀਅਲ ਆ।
ਹਾਂਜੀ, ਹਾਂਜੀ।
ਹੈਨਾ?
ਹਾਂਜੀ।
ਅੱਛਾ, ਆ ਜਾ ਬਈ।
ਮੇਰੇ ਖਿਆਲ ਵੀ 8-9 ਸਾਲ ਹੋ ਚੱਲੇ ਜੀ।
8-9 ਸਾਲ?
ਹਰੇਕ ਵਾਰੀ ਐਡਾ ਹੁੰਦਾ, ਐਡਾ ਹੀ ਸੁੱਕ ਜਾਣਾ, ਇਹਨੇ ਫੇਰ ਦੁਬਾਰਾ ਮੁੱਢੋਂ ਫੁੱਟਣਾ ਜੀ।
ਉਹ ਜੀ, 8-9 ਸਾਲ ਦਾ ਬੂਟਾ ਆਇਆ ਆ, ਦੇਖੋ ਜਰਾ।
ਇਹਨੇ ਦੁਬਾਰਾ ਫੇਰ ਫੁੱਟਣਾ ਜੀ।
ਅੱਛਾ ਜੀ।
ਇਹ ਜੇ ਐਤਕੀ ਨਾ ਇਹਨੂੰ ਅਸਰ ਹੋਇਆ, ਐਤਕੀ ਠੀਕ ਰਹਿ ਜਾਊ। ਜੇ ਇਹਨੂੰ ਕੋਰੇ ਅਸਰ ਕਰ ਗਿਆ, ਇਹਨੇ ਮੁੱਢ ਤੱਕ ਸੁੱਕ ਜਾਣਾ, ਫੇਰ ਇਹ ਦੁਬਾਰਾ ਥੱਲਿਓਂ ਫੇਰ ਹੋਰ।
ਅੱਛਾ, ਇਹਨੂੰ ਦੁਬਾਰਾ ਲਾਉਣ ਦੀ ਲੋੜ ਨਹੀਂ, ਹੋਣਾ ਆਪੇ ਹੀ ਆ। ਹਾਂ, ਉਹ ਮੋਢਾ ਹੋ ਜਾਣਾ।
ਮੋਢਾ ਹੋ ਜਾਣਾ ਜੀ।
ਮੋਢਾ ਹੋ ਜਾਣਾ।
ਆਹ ਦੁੱਖ ਨਾ ਦੋ ਵਾਰੀ ਹੁਣ। ਹਾਂਜੀ।
ਅੱਛਾ, ਤੇ ਇਹ ਇੱਥੇ ਇੱਕੋ ਹੀ ਹੈ ਜੰਗਲ 'ਚ?
ਇੱਕੋ ਹੀ ਆ, ਇੱਕ ਉਹ ਬੂਟਾ ਜੀ, ਇੱਕ ਇਹ।
ਇੱਕ ਆਹ ਹੈ ਤੇ ਇੱਕ ਉਹ ਆ, ਦੋ ਹੀ ਆ ਬੂਟੇ ਆ।
ਹਾਂਜੀ, ਦੋ ਹੀ।
ਇਹਨੂੰ ਹੋਰ ਲਾਓ, ਹੋਰ ਨਹੀਂ ਲਾਉਂਦੇ ਤੁਸੀਂ?
ਹੋਰ ਨਰਸਰੀਆਂ ਚੋਂ ਸਾਨੂੰ ਆਣਗੇ ਤਾਂ ਫੇਰ ਹੀ ਲੱਗਣੀ।
ਮਹਿੰਗੇ ਹੋਣੇ ਆ?
ਨਹੀਂ, ਸਾਡੀ ਆਪਣੀ ਨਰਸਰੀ ਮਹਿਕਮਾ ਤਿਆਰ ਕਰਦਾ ਜੀ।
ਅੱਛਾ, ਅੱਛਾ, ਠੀਕ ਆ।
ਹਾਂਜੀ।
ਫੋਰੈਸਟ ਮਹਿਕਮਾ ਨਾ ਤੁਹਾਡਾ?
ਹਾਂਜੀ, ਹਾਂਜੀ।
ਚਲੋ, ਬਹੁਤ ਵਧੀਆ ਜੀ।
ਹਾਂਜੀ।
ਜੰਗਲ 'ਚ ਮੰਗਲ ਆ, ਇੱਕ ਆ ਨਾ ਸ਼ਾਂਤੀ ਬਹੁਤ ਆ ਇੱਥੇ।
ਹਾਂਜੀ, ਹਾਂਜੀ।
ਬਹੁਤ ਸ਼ਾਂਤੀ ਆ, ਸ਼ਹਿਰ ਦੇ ਸ਼ੋਰ ਸ਼ਰਾਬੇ ਤੋਂ ਦੂਰ।
ਇਸ ਏਰੀਏ ਤੋਂ ਤਾਂ ਬਹੁਤ ਸ਼ਾਂਤੀ ਹੈ ਜੀ।
ਅੱਛਾ, ਇਹ ਕੁੱਲੀ ਆਪਣੀ?
ਹਾਂਜੀ, ਆਪਣੀ।
ਅੱਛਾ।
ਮੀਂਹ ਕਣੀ ਹੋ ਜਾਏ ਜੀ।
ਹਾਂਜੀ।
ਵੀ ਇੱਕ ਬੰਦਾ ਸਾਡਾ ਰਾਤ ਨੂੰ ਇੱਥੇ ਸੌਂਦਾ ਵੀ।
ਅੱਛਾ, ਰਾਤ ਸੌਂਦੇ ਆ ਇੱਥੇ, ਹੈਂ?
ਹਾਂਜੀ।
ਲਓ ਜੀ, ਜੰਗਲ 'ਚ ਮੰਗਲ ਤੇ ਜੰਗਲ 'ਚ ਕੁੱਲੀਆਂ।
ਦੇਖ ਲਓ ਜੀ।
Very good, very good. ਲਓ, ਬਹਿ ਜਾਈਏ?
ਬੈਠੋ ਜੀ, ਬੈਠੋ, ਬੈਠੋ। ਵਾਹਿਗੁਰੂ। ਕੁਰਸੀ ਕਰ ਦਿੰਦੇ ਸਾਫ਼।
ਕਿਆ ਬਾਤ ਹੈ, ਆਨੰਦ ਪੂਰਾ ਜੀ ਇੱਥੇ।
ਕੁਰਸੀ ਕਰਦਾ ਮੈਂ ਸਾਫ਼।
ਨਾ, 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 ਕੁਰਸੀ ਕੀ ਕਰਨੀ, ਉਹ ਮਹਾਰਾਜ, ਕੋਈ ਗੱਲ ਹੀ ਨਹੀਂ।
ਇੱਕ ਮਿੰਟ ਰੁਕੋ।
ਅੱਛਾ, ਬੈਕ ਤੇ ਕੀ ਬਣਾਇਆ ਆ? ਅੱਛਾ, ਮੰਜਾ?
ਓਦਾਂ ਹੀ ਆ ਜੀ ਮੰਜਾ, ਗਰਮੀਆਂ।
ਆਜੋ, ਤੁਹਾਨੂੰ ਫਿਕਸ ਮੰਜਾ ਦਿਖਾਈਏ।
ਗਰਮੀਆਂ ਨੂੰ ਲੰਮੇ ਲੰਮੇ ਪੈਣ ਵਾਸਤੇ ਜੀ।
ਫਿਕਸ ਮੰਜਾ। ਆ ਦੇਖੋ, ਥੱਲੇ ਆ ਇੱਕ ਬਾਂਸ ਲਾ ਕੇ ਨਾ, ਬੰਨ੍ਹ ਕੇ ਆਹ ਤੂਤ ਨੂੰ, ਆ ਤੂਤ ਹੀ ਆ ਨਾ?
ਹਾਂਜੀ, ਇਹ ਸੋਹਬੂਲ ਦੀ ਲੱਕੜੀ ਆ ਜੀ।
ਲੱਗਦਾ ਤੂਤ ਜਿਹਾ ਹੀ ਆ।
ਹਾਂਜੀ, ਤੂਤ ਵਾਂਗੂ ਹੁੰਦੀ।
ਤੇ ਇਹਦੇ ਨਾਲ ਫਿਕਸ ਹੀ ਕਰ ਦਿੱਤਾ ਆ। ਉੱਪਰ ਆ ਬਾਂਸ ਦੀਆਂ ਛਿੱਟੀਆਂ, ਡੰਡੇ ਛੋਟੇ ਛੋਟੇ ਪੱਕੇ ਫਿਕਸ ਕਰਤੇ, ਉਹ ਮੇਖਾਂ ਲਾ ਕੇ ਤਾਂ ਮੰਜਾ ਬਣਾ ਦਿੱਤਾ ਇਹਨਾਂ ਨੇ ਪੱਕਾ ਹੀ। ਤੇ ਇਹ ਇੱਥੇ ਮਿਲ ਸਕਦਾ ਜੰਗਲਾਂ ਦੇ ਵਿੱਚ ਹੀ ਤੇ ਕੁੱਲੀਆਂ ਦੇ ਵਿੱਚ। ਉਦਾਂ ਆਮ ਤਾਂ ਘਰਾਂ 'ਚ ਕਿਤੇ ਹੈ ਹੀ ਨਹੀਂ ਏਦਾਂ ਦਾ ਜੁਗਾੜ ਕੁਛ ਵੀ ਨਾ।
ਨਹੀਂ, ਘਰਾਂ 'ਚ ਨਹੀਂ।
ਹੈਨਾ?
ਘਰਾਂ 'ਚ ਨਹੀਂ।
ਤੇ ਬੜਾ ਉਹ ਲੱਗਦਾ ਵੀ ਜਿੱਦਾਂ ਆਪਾਂ ਬਹੁਤ ਬੈਕਵਰਡ ਏਰੀਏ 'ਚ ਆ ਗਏ ਹੁੰਦੇ, ਪਿੱਛੇ ਚਲੇ ਗਏ ਹੁੰਦੇ।
ਬਹੁਤ ਪਿਛੜਿਆ ਏਰੀਆ ਸੀਗਾ ਜੀ ਇਹ।
ਨਹੀਂ, ਵਿਛੜਿਆ ਸੀਗਾ, ਉਹ ਤਾਂ ਅਲੱਗ ਗੱਲ ਆ।
ਹਾਂਜੀ।
ਪਰ ਉਦਾਂ ਵੀ ਆਹ ਚੀਜ਼ਾਂ ਦੇਖ ਕੇ ਨਾ, ਮਾਹੌਲ ਦੇਖ ਕੇ ਏਦਾਂ ਲੱਗਦਾ ਜਿੱਦਾਂ ਆਪਾਂ ਪਿੱਛੇ ਚਲੇ ਗਏ ਹੁੰਦੇ ਆ 50 ਕੁ ਸਾਲ ਪਿਛਲੇ ਪਾਸੇ ਨਾ।
ਜਦੋਂ ਅਸੀਂ ਹਲਕੇ ਸੀਗੇ ਨਾ ਜੀ, ਉਦੋਂ ਕੁਛ ਇੱਥੇ ਹੋਰ ਚੀਜ਼ ਸੀ।
ਹਾਂਜੀ, ਹਾਂਜੀ। ਅੱਛਾ ਜੀ।
ਹੁਣ ਦੇਖਣ ਨੂੰ ਹੁਣ ਬਹੁਤ ਸੁਧਾਰ ਹੋ ਗਿਆ ਜੀ।
ਹਾਂ।
ਹੁਣ ਅੱਗੇ ਨਾਲੋਂ ਬਹੁਤ ਸੁਧਾਰ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਚਲੋ, ਬਹੁਤ ਵਧੀਆ ਜੀ। ਚਲੋ, ਅੱਜ ਮਾੜਾ ਜਿਹਾ ਝਾਤੀ ਮਰਾ ਦਿਓ ਇੱਧਰ।
ਉਹ ਉਦਣ ਆਏ ਸੀ ਮੇਰੇ ਖਿਆਲ ਚੰਡੀਗੜ੍ਹੋਂ ਕਿ ਪਤਾ ਨਹੀਂ ਦਿੱਲੀ ਤੋਂ ਆਏ ਸੀ।
ਅੱਛਾ, ਹੋਰ ਵੀ ਆਏ ਸੀ ਪਾਰਟੀ?
ਹਾਂਜੀ, ਪਾਰਟੀ ਆਈ ਸੀ।
ਅੱਛਾ, ਬਾਬੇ ਨੂੰ ਮਿਲਣੇ ਆਏ ਸੀ, ਹੈਂ?
ਹਾਂਜੀ, ਉਹ ਫਿਰ ਮਿਲ ਕੇ ਆਇਆ ਮੁੰਡਾ, ਉਹ ਘਰ ਕੋਲ ਮਿਲ ਪਿਆ ਉਹਨਾਂ ਨੂੰ।
ਅੱਛਾ।
ਉਹ ਫਿਰ ਮੁੰਡੇ ਸਾਡੇ ਨੂੰ ਨਾਲ ਲਿਆ, ਇੱਕ ਮੁੰਡਾ ਉਹਨੇ ਹੋਰ ਲਿਆ ਨਾਲ।
ਅੱਛਾ।
ਦੋ ਮੋਟਰਸਾਈਕਲਾਂ ਤੇ ਗਏ ਸੀ।
ਠੀਕ, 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 ਠੀਕ।
ਤੇ ਇਹ ਗੱਡੀ ਜਾਣੀ ਨਹੀਂ ਉੱਥੇ।
ਨਹੀਂ, ਵਧੀਆ ਹੋਇਆ ਆਪਾਂ ਤੁਹਾਨੂੰ ਮਿਲ ਲਿਆ, ਨਹੀਂ ਤਾਂ ਅਸੀਂ ਤੁਰੇ ਸੀਗੇ ਉਹਨੂੰ।
ਨਹੀਂ, ਵੈਸੇ ਨਹੀਂ ਜਾਣੀ।
ਚਲੋ, ਬਹੁਤ ਵਧੀਆ। ਤੇ ਅੱਛਾ, ਫਿਰ ਇੱਥੋਂ ਹੁਣ ਅਸੀਂ ਵਾਪਸੀ
ਇਹਦਾ ਹਿੱਸਾ ਥੱਲੇ ਲੱਗ ਜਾਣਾ ਜੀ। ਉਹਦਾ ਲੀਹ ਤਾਂ ਬਣੀ ਹੋਈ ਆ। ਟਰਾਲੇ ਉੱਪਰ ਜੰਗਲ 'ਚ ਲੇਬਰ ਲੱਗੀ, ਉਹ ਘਾਹ ਬਗੜ ਕੱਟ ਕੇ ਲਿਆਂਦੇ ਆ।
ਹਾਂ।
ਟਰਾਲੇ ਲੱਦ ਕੇ ਆਂਦੇ ਆ ਘਾਹ ਬਗੜ ਦੇ। ਪਰ ਉਹ ਨਹੀਂ, ਉਹ ਥੱਲੇ ਵੱਟੇ ਆ।
ਵੱਟੇ ਆ।
ਵੱਟੇ ਆ।
ਸਹੀ ਹੈ, ਸਹੀ ਹੈ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਆਪਾਂ ਦੂਜੀ ਜਾਂ ਗੋਰਖਾ ਹੈਗੀ ਆ ਮੇਰੇ ਬ੍ਰਦਰ ਤੋਂ।
ਹਾਂਜੀ। ਹਾਂਜੀ, ਹਾਂਜੀ।
ਤੇ ਜਾਂ ਉਹ ਲੈ ਕੇ ਆਵਾਂਗੇ ਤੇ ਜਾਂ ਫਿਰ ਟੂ ਵੀਲਰ ਤੇ, ਬਾਈਕ ਤੇ ਆਵਾਂਗੇ ਨਾ।
4x4।
4x4। ਤੇ ਠੀਕ ਆ, ਇਸ ਵਲੌਗ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਦੇਖਦੇ ਰਹੋ Great Telecast.